ਸਰਦਾਰ ਰਤਨ ਸਿੰਘ ਜੱਗੀ ਅ, ਪਦਮ ਸ਼੍ਰੀ ਬਹੁਤ ਵੱਡੀ ਇੱਕ ਅ, ਮੈਂ ਕਹੂੰਗਾ ਕਿ ਪਟਿਆਲੇ ਦੀ ਮਾਣਮੱਤੀ ਸ਼ਖਸੀਅਤ ਸੀ ਔਰ ਸਿੱਖਿਆ ਦੇ ਖੇਤਰ ਵਿੱਚ, ਸਮਾਜਿਕ ਜੀਵਨ ਦੇ ਖੇਤਰ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ ਔਰ ਸਾਰੇ ਪਰਿਵਾਰ ਦਾ, ਉਹਨਾਂ ਦਾ ਬੇਟਾ ਵੀ ਆਈਏਐਸ ਅਫਸਰ, ਉਹਨਾਂ ਦੀ ਧਰਮ ਪਤਨੀ ਮਿਸਿਸ ਜੱਗੀ ਜਿਹੜੇ ਆ ਉਹ ਵਿਮਨ ਕਾਲਜ ਮੇਰੀ ਵਾਈਫ ਦੇ ਪ੍ਰਿੰਸੀਪਲ ਵੀ ਸੀ। ਸੋ ਸਾਰੇ ਪਰਿਵਾਰ ਦੀ ਬਹੁਤ ਵੱਡਾ ਯੋਗਦਾਨ ਹੈ, ਬਟ ਸਭ ਤੋਂ ਇੱਕ ਜਿਹੜੀ ਆਪਾਂ ਕਹਿ ਸਕਦੇ ਕਿ ਟਾਵਰਿੰਗ ਫਿਗਰ ਸੀ ਪਟਿਆਲੇ ਦੀ। ਬਹੁਤ ਉਹਨਾਂ ਨੇ ਹਮੇਸ਼ਾ ਜਿਹੜਾ ਹੈਗਾ ਇਹ, ਅ, ਸਾਹਿਤ ਦੇ ਖੇਤਰ ਵਿੱਚ, ਸਿੱਖਿਆ ਦੇ ਖੇਤਰ ਵਿੱਚ ਔਰ ਸਮਾਜਿਕ ਜੀਵਨ ਦੇ ਖੇਤਰ ਵਿੱਚ ਬੜੇ, ਮੈਂ ਕਹੂੰਗਾ, ਹਾਈ ਸਟੈਂਡਰਡ ਸੈੱਟ ਕੀਤਾ ਤੇ ਸਾਨੂੰ ਸਾਰਿਆਂ ਨੂੰ ਉਹਨਾਂ ਤੋਂ ਸਿੱਖਣ ਲਈ ਬਹੁਤ ਕੁਛ ਹੈ। ਸਾਨੂੰ ਸਿੱਖਣਾ ਚਾਹੀਦਾ ਔਰ ਸਾਨੂੰ ਵੀ ਉਹਨਾਂ ਦੇ ਜਿਹੜਾ ਮਤਲਬ ਕੰਟਰੀਬਿਊਟ ਕਰਨਾ ਚਾਹੀਦਾ ਉਹਨਾਂ ਤੋਂ ਸਿੱਖ। ਘਾਟਾ ਕਦੀ ਨਾ ਪੂਰਾ ਹੋਣ ਵਾਲਾ ਘਾਟਾ ਮੈਂ ਕਹਿ ਸਕਦਾ ਉਹਨੂੰ। ਜਿਹੜੀਆਂ ਇਸ- ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਹੁੰਦੀਆਂ ਜੀ, ਉਹ ਪਰਿਵਾਰ ਦਾ ਤਾਂ ਨੁਕਸਾਨ ਹੁੰਦਾ ਹੀ ਆ, ਪਰਿਵਾਰ ਦਾ ਤਾਂ ਇਰਰਿਪੇਅਰੇਬਲ ਲਾਸ ਜਿਹਨੂੰ ਅਸੀਂ ਕਹਿੰਦੇ ਹੁੰਦਾ ਹੀ ਆ, ਬਟ ਸਮਾਜ ਦਾ ਵੀ ਹੁੰਦਾ। ਸਮਾਜ ਵਾਸਤੇ ਜਿਹੜਾ ਹੁੰਦਾ ਉਹ ਅਹ, ਕਦੀ ਨਾ ਪੂਰਾ ਹੋਣ ਵਾਲਾ ਘਾਟਾ ਹੁੰਦਾ, ਇੱਕ ਯੁੱਗ ਦਾ ਅੰਤ ਕਹਿ ਲਓ ਤੁਸੀਂ। ਤੇ ਇਹ ਆਪਾਂ ਨੂੰ ਇਹਨਾਂ ਤੋਂ ਸਿੱਖਣਾ ਚਾਹੀਦਾ ਔਰ ਅਹ, ਸਾਨੂੰ ਵੀ ਉਹਨਾਂ ਤੋਂ ਸਿੱਖ ਕੇ ਜਿਹੜਾ ਹੈਗਾ ਆਪਾਂ ਨੂੰ ਵੀ ਕੰਟਰੀਬਿਊਟ ਕਰਨਾ ਚਾਹੀਦਾ।